ਇਹ ਜਿਸ 16 ਤਰੀਕ ਰਾਤ ਨੂੰ ਇੱਕ ਕਾਰਖੋ ਦਾ ਇਨਸੀਡੈਂਟ ਰਿਪੋਰਟ ਹੋਇਆ ਸੀ ਜਿਸ ਦੇ ਕਿ ਐਫਆਈਆਰ ਨੰਬਰ 61 ਦਰਜ ਕੀਤੀ ਗਈ ਸੀ 16 ਰਾਤ ਨੂੰ ਦੇਰ ਰਾਤ ਕੀਤੀ ਇਸ ਦਾ ਕਿਸ ਤਾਰੀਖ ਚ ਆਂਦੀ ਹੈ ਐਫਆਈਆਰ ਤੇ ਇੱਕ ਆਰਟਿਕਾ ਚਿੱਟੇ ਰੰਗ ਦੀ ਸੀਗੀ ਜਿਹੜੀ ਕਿ ਦੋ ਬੰਦੇ ਟੈਕਸੀ ਕਰਕੇ ਜ਼ੀਰਾ ਟੈਕਸੀ ਸਟੈਂਡ ਤੋਂ ਲੈ ਆਏ ਸੀਗੇ ਔਰ ਧੰਨੋ ਵਾਲੀ ਫਾਟਕ ਲੱਗ ਕੇ ਆ ਕੇ ਉਹਨੇ ਉਹਨਾਂ ਨੂੰ ਪਿਸਤੌਲ ਦਿਖਾ ਕੇ ਕਾਰਖੋ ਕਰਕੇ ਭਜਾ ਕੇ ਲੈ ਗਏ ਉਹਨਾਂ ਨੂੰ ਟ੍ਰੇਸ ਕਰਦੇ ਹੋਏ ਸਾਡੀ ਕ੍ਰਾਈਮ ਬ੍ਰਾਂਚ ਦੀ ਟੀਮ ਜਿਹੜੀ ਉਹਨਾਂ ਦੇ ਪਿੱਛੇ ਲੱਗੀ ਹੋਈ ਸੀ ਉਹਨਾਂ ਨੇ ਉਹਨਾਂ ਜਾ ਕੇ ਇਹਨਾਂ ਦੋਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਇਹਨਾਂ ਤੋਂ ਗੱਡੀ ਰਿਕਵਰ ਕੀਤੀ ਔਰ ਉਹ ਪਿਸਤੌਲ ਜਿਹੜੀ ਸੀਗੀ ਉਹ ਬੇਸਿਕਲੀ ਖਡਾਉਣਾ ਪਿਸਤੌਲ ਸੀ ਉਹਨੂੰ ਰਿਕਵਰ ਕੀਤਾ ਔਰ ਇੱਕ ਇਹਨਾਂ ਦਾ ਕੋ ਮੋਬਾਈਲ ਸੀ ਉਹ ਰਿਕਵਰ ਕੀਤਾ ਔਰ ਉਹਨਾਂ ਨੂੰ ਗ੍ਰਿਫਤਾਰ ਕੀਤਾ ਇਹਨਾਂ ਨੂੰ ਅਜੇ ਅੰਮ੍ਰਿਤਸਰ ਦਰਬਾਰ ਸਾਹਿਬ ਪਾਰਕਿੰਗ ਦੇ ਵਿੱਚੋਂ ਗ੍ਰਿਫਤਾਰ ਕੀਤਾ ਗਿਆ ਔਰ ਉੱਥੋਂ ਲੈ ਕੇ ਆਏ ਆਂ ਔਰ ਸਾਰੀ ਰਿਕਵਰੀ ਹੋ ਗਈ ਹੈ ਔਰ ਇਹ ਬੰਦੇ ਜਿਹੜੇ ਹੈਗੇ ਆ ਇਹਨਾਂ ਦੇ ਵਿੱਚੋਂ ਜਿਹੜੇ ਦੋਨਾਂ ਦਾ ਨਾਮ ਅਮਰਿਤਪਾਲ ਹੈ ਔਰ ਇੱਕ ਦੇ ਉੱਤੇ ਔਰੰਗਾਬਾਦ ਦੇ ਵਿੱਚ ਜਿੱਥੇ ਇੱਕ ਮਾਈਂ ਚਲਾਦਾ ਸੀ ਉੱਥੇ 396 ਜੀ ਦਾ ਮਕਦਮਾ ਵੀ ਦਰਜ ਹੈ